ਇਹ ਪੰਜੀਰੀ ਬਣਾਉਣ ਲਈ ਸਭ ਤੋਂ ਪਹਿਲਾਂ ਇੱਕ ਕਿਲੋ ਆਪਾਂ ਨੇ ਕਣਕ ਭਿਉਂ ਲੈਣੀ ਹੈ ਤੇ ਸੱਤ ਤੋਂ ਅੱਠ ਘੰਟੇ ਲਈ ਮੈਂ ਭਿਉਂ ਕੇ ਰੱਖ ਦਿੱਤੀ ਸੀ। ਤੇ ਇਸ ਵਿੱਚ ਹੁਣ ਆਪਾਂ ਪਾਣੀ ਕੱਢ ਕੇ ਕਣਕ ਨੂੰ ਆਪਾਂ ਨੇ ਕੋਟਨ ਦੇ ਕੱਪੜੇ ਦੇ ਵਿੱਚ ਇਸ ਤਰ੍ਹਾਂ ਟੰਗ ਦੇਣਾ ਹੈ। ਤਿੰਨ ਦਿਨਾਂ ਬਾਅਦ ਸਪਰਾਊਟਸ ਨਿਕਲ ਗਏ ਨੇ ਤੇ ਇਸ ਕਣਕ ਨੂੰ ਸੁਕਾ ਕੇ ਆਪਾਂ ਨੇ ਗ੍ਰਾਈਂਡ ਕਰ ਲੈਣਾ ਹੈ। ਡਰਾਈ ਫਰੂਟ ਦੇ ਲਈ ਬਦਾਮ, ਕਾਜੂ, ਅਖਰੋਟ, ਖਸਖਸ, ਕਮਰਕਸ, ਮਗਜ਼ ਤੇ ਗੂੰਦ ਪੰਜਾਹ ਪੰਜਾਹ ਗ੍ਰਾਮ ਲਏ ਨੇ ਤੇ ਪੰਜਾਹ ਗ੍ਰਾਮ ਮਖਾਣੇ, ਇੱਕ ਕਿਲੋ ਬੂਰਾ ਖੰਡ ਤੇ ਚਾਰ ਸੌ ਗ੍ਰਾਮ ਭੁੱਜੇ ਹੋਏ ਛੋਲੇ ਲਏ ਨੇ ਤੇ ਇੱਕ ਕਿਲੋ ਦੇ ਕਰੀਬ ਦੇਸੀ ਘਿਓ ਹੈ। ਸਭ ਤੋਂ ਪਹਿਲਾਂ ਆਪਾਂ ਨੇ ਆਟੇ ਨੂੰ ਰੋਸਟ ਕਰ ਲੈਣਾ ਹੈ ਤੇ ਇਸ ਤੋਂ ਬਾਅਦ ਮਖਾਣੇ, ਡਰਾਈ ਫਰੂਟ, ਗੂੰਦ ਨੂੰ ਰੋਸਟ ਕਰ ਲੈਣਾ ਤੇ ਰੋਸਟ ਕੀਤੇ ਹੋਏ ਸਮਾਨ ਨੂੰ ਆਪਾਂ ਨੇ ਗ੍ਰਾਈਂਡ ਕਰ ਲੈਣਾ ਹੈ। ਤੇ ਇਸ ਤੋਂ ਬਾਅਦ ਵਿੱਚ ਦੇਸੀ ਘਿਓ ਆਪਾਂ ਨੇ ਮੈਲਟ ਕਰ ਲਿਆ ਹੈ ਤੇ ਇਸ ਵਿੱਚ ਮੈਂ ਕਮਰਕਸ, ਖਸਖਸ, ਕਿਸ਼ਮਿਸ਼, ਕਾਲੀ ਮਿਰਚ ਦਾ ਪਾਊਡਰ, ਅਜਮੈਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਤੇ ਇਸ ਤੋਂ ਬਾਅਦ ਵਿੱਚ ਜਿਹੜਾ ਵੀ ਆਪਾਂ ਸਮਾਨ ਗ੍ਰਾਈਂਡ ਕੀਤਾ ਹੈ, ਉਸ ਨੂੰ ਆਪਾਂ ਵਿੱਚ ਪਾ ਕੇ ਮਿਕਸ ਕਰ ਲੈਣਾ ਹੈ। ਇਸ ਰੈਸਪੀ ਦੀ ਪੂਰੀ ਵੀਡੀਓ ਚੈਨਲ ਤੇ ਅਪਲੋਡ ਹੈ, ਜੇਕਰ ਤੁਸੀਂ ਅਜੇ ਤੱਕ ਨਹੀਂ ਦੇਖੀ ਤਾਂ ਉੱਥੇ ਜਾ ਕੇ ਦੇਖ ਸਕਦੇ ਹੋ। ਧੰਨਵਾਦ।